ਅਸੀਂ ਚੱਲੇ ਹਾਂ ਗਾਂ ਵਾਸਤੇ ਪੱਠੇ ਲੈਣ। ਮੇਰੀ ਕੁੜੀ ਕੁੜੀ ਤਨਵੀਰ ਕੌਰ ਮੈਡਮ ਸਾਡੀ। ਅੱਜ ਤੁਹਾਨੂੰ ਨਾਲੇ ਪਿੰਡ ਦੀ ਸੈਰ ਕਰਾਉਂਦੇ ਆ। ਦੋਸਤੋ, ਐਤਕੀ ਗਾਂ ਲਈ ਅਸੀਂ ਹੁਣ ਥੋੜ੍ਹਾ ਕੁ ਚਿਰ ਹੋਇਆ, ਵੀਹ ਕੁ ਦਿਨ, ਤੇ ਕਣਕ ਬੀਜ ਲਈ ਸੀ, ਇਸ ਕਰਕੇ ਪੱਠੇ ਨਹੀਂ ਬੀਜ ਹੋਏ ਤੇ ਗਾਂ ਬੀਜਾਂਗੇ ਪੱਠੇ। ਤੇ ਐਤਕੀ ਥੋੜ੍ਹੇ ਮੁੱਲ ਲਏ ਆਪਾਂ ਪੱਠੇ, ਉੱਥੋਂ ਲਿਆਵਾਂਗੇ ਪੱਠੇ ਵੱਢ ਕੇ। ਅੱਜ ਤੁਹਾਨੂੰ ਦਿਖਾਉਂਦੇ ਆ ਗਾੜੀ ਪੱਠੇ ਵੱਢ ਕੇ ਲਿਆਉਂਦੇ, ਨਾਲੇ ਤੁਹਾਨੂੰ ਪਿੰਡ ਦੀ ਸੈਰ ਦਿਖਾਉਂਦੇ ਆ। ਉਹ ਸਾਡਾ ਪਿੰਡ ਡੇਰਾ ਸੈਦਾਂ, ਬਾਬਾ ਜੀ ਦੀ ਜਗ੍ਹਾ। ਤੇ ਇੱਧਰਲੇ ਪਾਸੇ ਦੋਸਤੋ ਆਪਣੀ ਹੈਗੀ ਪੈਲੀ, ਉਹ ਆਪਣਾ ਹੈਗਾ ਘਰ, ਉਹ ਆਪਣੀ ਬੱਝੀ ਹੋਈ ਹੈ ਗਾਂ। ਤੇ ਆਜੋ ਆਪਾਂ ਹੁਣ ਜਾਂਦੇ ਹਾਂ ਪੱਠੇ ਲੈਣ। ਤਨਵੀਰ ਕੌਰ ਜੀ, ਕਿੱਥੇ ਚੱਲੇ?
ਪੱਠੇ ਲੈਣ।
ਚਲੋ ਆਜੋ, ਪੱਠੇ ਲੈ ਕੇ ਆਉਂਦੇ ਹਾਂ।
ਇਹਦੇ ਸਿਰ ਤੇ ਰੱਖਣਾ ਪੰਡ ਤੇ ਲੈਣ ਚੱਲੀ ਏਦਾਂ।
ਹਾਂ, ਤਨਵੀਰ ਕੌਰ ਦੇ ਸਿਰ ਤੇ ਰੱਖਾਂਗੇ ਪੰਡ। ਦੇ ਆ ਗਾੜੀ ਦੇਖੋ, ਅਵਾਰਾ ਕੁੱਤੇ ਕਿੱਦਾਂ ਫਿਰਦੇ ਪਏ ਆ,
ਸ਼ਿਕਾਰੀ।
ਸ਼ਿਕਾਰੀ।
ਵਾਰਾ ਆ ਵਾਰਾ।
ਨਾਲੇ ਆ ਦੇਖੋ ਸਾਡੇ ਪਿੰਡ ਦੇ ਲੋਕਾਂ ਦਾ ਹਾਲ, ਕਿਹੜੇ ਇੱਥੇ ਕੂੜਾ ਸੁੱਟ ਕੇ ਜਾਂਦੇ ਹਨ। ਇਹ ਰਾਹ ਵੀ ਨਹੀਂ ਛੱਡਦੇ, ਥੋੜ੍ਹਾ ਪਰਾਂ ਕਰਕੇ ਸੁੱਟ ਦੇਣ, ਇਹ ਰਾਹ ਦੇ ਉੱਤੇ ਸਿੱਟੀ ਜਾਂਦੇ ਆ। ਬਹੁਤ ਲੋਕ ਲੋਕ ਸਾਡੇ ਪਿੰਡ ਡੇਰਾ ਸੈਦਾਂ ਦੇ ਕਿਹੜੇ ਕੂੜਾ ਸੁੱਟਦੇ, ਬੰਦੇ ਗਲਤ ਵਾ। ਦੇਖੋ ਆਹ ਰਸਤਾ ਜਾਂਦਾ ਸਾਡੇ ਰਾਹ ਨੂੰ, ਇੱਥੇ ਕੂੜਾ ਕਿੱਦਾਂ ਸੁੱਟਿਆ ਇਹਨਾਂ ਲੋਕਾਂ ਨੇ। ਤੇ ਆਹ ਗਾੜੀ ਸਾਡੇ ਸਾਡਾ ਪਿੰਡ ਡੇਰਾ ਸੈਦਾਂ, ਠੀਕ ਹੈ ਜੀ। ਇੱਧਰ ਲੱਗੇ ਇਹ ਆਲੂ, ਉਹ ਘਰ।
ਰਸਤਾ ਰਾਹ ਨੂੰ ਵੀ ਘਰ ਨੂੰ।
ਆ ਦੇਖੋ ਜੀ ਪਿੰਡ ਡੇਰਾ ਸੈਦਾਂ ਦਾ ਗੁਰਦੁਆਰਾ ਸਾਹਿਬ, ਵਧੀਆ ਗੁਰਦੁਆਰਾ ਬਣਾਇਆ ਹੋਇਆ ਉਹਦਾ ਪਿੰਡ ਵਾਲਿਆਂ ਨੇ। ਦੇਖੋ ਜੀ, ਆ ਬਾਹਰਲੀ ਫਿਰਨੀ ਫਿਰਨੀ ਕਿੱਧਰ ਨੂੰ ਜਾਂਦਾ ਰਸਤਾ ਜੀ ਫਿਰਨੀ ਦਾ ਤੇ ਕਿੱਧਰ ਨੂੰ। ਠੀਕ ਹੈ ਦੋਸਤੋ। ਦੋਸਤੋ ਆ ਲਏ ਸੀ ਮੁੱਲ ਪੱਠੇ, ਇਹਦਾ ਟੱਕ ਇੱਥੋਂ ਤੱਕ, ਉਹ ਕਿਤੋਂ ਵੱਡੇ ਦੇ ਦੇ ਉੱਥੋਂ ਤੱਕ, ਇੰਨੇ ਕੁ ਅਸੀਂ ਵੱਢ ਲਏ ਆ। ਦੂਸ- ਦੂਸਰਾ ਲੋ ਆ ਇਹ, ਚਾਰ ਦੇ ਪਏ ਪੱਠੇ ਹੈਗੇ ਛੋਟੇ ਹਜੇ ਉੱਦਾਂ, ਚਲੋ ਥੋੜ੍ਹੇ ਕੁ ਲੈ ਕੇ ਜਾਂਦੇ ਆ। ਠੀਕ ਹੈ। ਤੇ ਇੱਧਰ ਆਉਂਦੇ ਪਏ ਆ ਤਨਵੀਰ ਕੌਰ ਬੱਚੀ ਆਪਣੀ ਤੇ ਮੈਡਮ। ਤੇ ਅੱਜ ਹੁਣ ਆਪਾਂ ਪੱਠੇ ਵੱਢਦੇ ਆ।
ਮੈਡਮ ਵੱਢਦੀ ਪਈ ਪੱਠੇ, ਕਦੀ ਪੱਠੇ ਵੱਢੇ ਨਹੀਂ, ਅੱਜ ਦੇਖਦੇ ਹਾਂ ਪੱਠੇ ਵੱਢਦੀ ਏ, ਵੱਢ ਸਕਦੀ ਹੈ ਕਿ ਨਹੀਂ, ਨਹੀਂ ਤੇ ਮੈਨੂੰ ਆਪ ਨੂੰ ਵੱਢਣੇ ਪੈਣੇ ਆ। ਇੱਧਰ ਸਾਡੀ ਤਨਵੀਰ ਕੌਰ ਜੀ ਮੈਡਮ ਖੜੀ ਆ, ਇਹਨੂੰ ਪੱਠੇ ਵੀ ਨਹੀਂ ਵੱਢਣੇ ਆਉਂਦੇ। ਤੇ ਦੇਖਿਓ ਪੱਠੇ ਉੱਚੇ ਉੱਚੇ ਵੱਢਦੀ ਪਈ ਹੈ, ਇਹਨੂੰ ਵੱਢਣੇ ਆਉਂਦੇ ਨਹੀਂ। ਇੱਦਾਂ ਵੱਢੀ ਦੇ ਦੇਖੋ ਪੱਠੇ ਦੇਖੋ ਦੋਸਤੋ।
ਕੈਮਰਾ ਬਣਾ। ਮੂੰਹ ਐਨ ਕਰਿਓ।
ਚਲੋ ਆਜੋ।
ਅਸੀਂ ਪੱਠੇ ਲੈ ਕੇ ਚੱਲੇ ਹੁਣ ਘਰ ਨੂੰ।
ਪੱਠੇ ਠੀਕ ਹੈ ਸਕੂਟਰੀ ਤੇ ਹੁਣ ਆਪਾਂ ਜਾਵਾਂ ਘਰੇ।